ਵੇਖੀਆਂ ਮੈਂ, ਮੁਖੋਂ ਸੀ ਨਾ ਕਰਦੀਆਂ ਵੇਖੀਆਂ ਮੈਂ।
ਗੁਰੂ ਗੋਬਿੰਦ ਸਿੰਘ ਦੀ ਨੂਰਾ ਸੁਣ ਕੇ ਦਰਦ ਕਹਾਣੀ ਦੱਸਦੀ ਆ ਵੀਰੇ ਨੂੰ ਵਗਦਾ ਹੈ ਅੱਖੀਆਂ ਚੋਂ ਪਾਣੀ।
ਓ ਐਸੀ ਦੁਰਘਟਨਾ ਨੇ ਸਾਰੇ ਸ਼ੋਰ ਜਗਤ ਵਿੱਚ ਪਾਤਾ, ਦੋ ਬਾਲ ਮਾਸੂਮਾਂ ਨੂੰ ਵੀਰ ਵੇ ਨੀਹਾਂ ਵਿੱਚ ਚਣਾਤਾ।
ਦਿਲ ਰੋਈ ਦਿਲ ਰੋਈ ਦੁਨੀਆ ਦੇ ਤਾਹਾਂ ਮਾਰੇ ਕੁੱਲ ਜਹਾਨੀ, ਉਦੋਂ ਅੰਬਰ ਡੋਲ ਗਿਆ ਤੱਕ ਕੇ ਬੱਚਿਆਂ ਦੀ ਕੁਰਬਾਨੀ।
ਓ ਜ਼ਾਲਮ ਦੀ ਜ਼ੁਲਮੀ ਨੇ ਸਾਰੇ ਸ਼ੋਰ ਜਗਤ ਵਿੱਚ ਪਾਤਾ, ਦੋ ਬਾਲ ਮਾਸੂਮਾਂ ਨੂੰ ਵੀਰ ਵੇ ਨੀਹਾਂ ਵਿੱਚ ਚਣਾਤਾ।
ਪਾ ਝਗੜਾ ਮਜ਼ਹਬਾਂ ਦੇ ਦੀਨ ਮਨ ਰਿਹਾ ਨਾ ਕੋਈ, ਏ ਖਾਨ ਵਜੀਦੇ ਨੂੰ ਮਿਲਣੀ ਨਾ ਦਰਗਾਹੀ ਟੋਈ।
ਓ ਸੱਚ ਸਰਾ ਕੁਰਾਨ ਦੀਆਂ ਸਭ ਕੁਝ ਮਿੱਟੀ ਵਿੱਚ ਮਲਾਤਾ, ਦੋ ਬਾਲ ਮਾਸੂਮਾਂ ਨੂੰ ਵੀਰ ਦੀ ਨੀਹਾਂ ਵਿੱਚ ਚਣਿਆ ਤਾ।
ਇੱਕ ਸੱਤ ਸਾਲ ਦਾ ਸੀ, ਦੂਜਾ ਨੌ ਸਾਲ ਬਤਲਾਉਂਦੇ, ਫੁੱਲ ਕਿਰਦੇ ਮੁਖੜੇ ਚੋਂ ਜਦ ਉਹ ਹੱਸ ਕੇ ਫਤਿਹ ਬੁਲਾਉਂਦੇ।
ਓ ਲਛਮਣ ਤੇ ਰਾਮ ਜਿਵੇਂ, ਲਛਮਣ ਤੇ ਰਾਮ ਜਿਵੇਂ ਸੂਰਜ ਵਿੱਚ ਦਰਬਾਰ ਚੜਾਤਾ, ਦੋ ਬਾਲ ਮਾਸੂਮਾਂ ਨੂੰ ਵੀਰ ਵੇ ਨੀਹਾਂ ਵਿੱਚ ਚਣਿਆ ਤਾ।
ਖਾਨ ਮਰੇਲ ਕੋਟਲੇ ਨੇ ਉੱਠ ਕੇ ਮਾਰਿਆ ਹਾਂ ਦਾ ਨਾਰਾ, ਨਾ ਸੁਣੀ ਜ਼ਾਲਮਾਂ ਨੇ ਉਥੋਂ ਰੋਂਦਾ ਗਿਆ ਵਿਚਾਰਾ।
ਓ ਜਿਸ ਦੇ ਇਹ ਬਾਲਕ ਨੇ ਆਇਆ ਜਗ ਤਾਰਨ ਨੂੰ ਦਾਤਾ, ਦੋ ਬਾਲ ਮਾਸੂਮਾਂ ਨੂੰ ਵੀਰ ਵੇ ਨੀਹਾਂ ਵਿੱਚ ਚਣਿਆ ਤਾ।
ਸੂਬਾ ਦਾ ਮੰਨ ਜਾਂਦਾ ਬੈਗੀ ਸੁੱਚਾ ਨੰਦ ਦੀ ਬੇੜੀ, ਮੁਗਲਾਂ ਨੂੰ ਵੱਢਣਗੇ ਅੱਜ ਤੋਂ ਮਾਫੀ ਮੰਗਦਾ ਜਿਹੜੀ।
ਆਓ ਤਿੱਖੀਆਂ ਤਬਸੂਲਾਂ ਨੇ ਜ਼ੁਲਮੀ ਸੂਬੇ ਨੂੰ ਸਮਝਾਤਾ, ਦੋ ਬਾਲ ਮਾਸੂਮਾਂ ਨੂੰ ਵੀਰ ਵੇ ਨੀਹਾਂ ਵਿੱਚ ਚਣਾਤਾ।
ਇੱਕ ਰਾਤ ਹਨੇਰੀ ਸੀ, ਦੂਜੇ ਸਰਦ ਬੁਰਜ ਵਿੱਚ ਛੜਦੀ, ਬਾ ਵਗਦੀ ਠੰਡੀ ਸੀ ਬਾਰਿਸ਼ ਨਾਲ ਜ਼ੋਰ ਦੇ ਵਗਦੀ।
ਓ ਇੱਕ ਮੋਤੀ ਮਹਿਰੇ ਨੇ ਓ ਇੱਕ ਮੋਤੀ ਮਹਿਰੇ ਨੇ ਬੁਰਜ ਵਿੱਚ ਜਾ ਕੇ ਦੂਧ ਪਲਾਤਾ, ਦੋ ਬਾਲ ਮਾਸੂਮਾਂ ਨੂੰ ਵੀਰ ਵੇ ਨੀਹਾਂ ਵਿੱਚ ਚਣਿਆ ਤਾ।
ਦਾਦੀ ਨੇ ਪੋਤਿਆਂ ਨੂੰ ਸੁਣਿਆ ਜਦੋਂ ਸ਼ਹੀਦੀ ਪਾ ਗਏ, ਛੱਡ ਪਿੰਜਰੇ ਭੌਰ ਤੁਰੇ ਤਿੰਨੇ ਜੋਤੀ ਜੋਤ ਸਮਾ ਗਏ।
ਓਏ ਕਰੇ ਮੌਤ ਕਬੂਲ ਗਏ, ਕਰੇ ਮੌਤ ਕਬੂਲ ਗਏ, ਝੰਡਾ ਸਿੱਖੀ ਦਾ ਲਹਿਰਾਤਾ। ਦੋ ਬਾਲ ਮਾਸੂਮਾਂ ਨੂੰ ਵੀਰ ਵੇ ਨੀਹਾਂ ਵਿੱਚ ਚੜਾਤਾ।
ਟੋਡਰ ਮਲ ਲਾਲੇ ਨੇ ਫਿਰ ਮੋਰਾਂ ਦਾ ਜਾਲ ਵਿਛਾਇਆ, ਦਾਦੀ ਤੇ ਪੋਤਿਆਂ ਦਾ ਇੱਕੋ ਥਾਂ ਸੰਸਕਾਰ ਕਰਵਾਇਆ।
ਓਏ ਸੋਨੇ ਦੀਆਂ ਮੋਹਰਾਂ ਦਾ ਸ਼ੇਰ ਨੇ ਢੇਰ ਇੱਕਦਮ ਲਾਤਾ। ਦੋ ਬਾਲ ਮਾਸੂਮਾਂ ਨੂੰ ਵੀਰ ਵੇ ਨੀਹਾਂ ਵਿੱਚ ਚੜਾਤਾ।
ਜੋਰਾ ਸਿੰਘ ਸ਼ਹਿਰ ਗਏ ਕਹਿਣਾ ਬਾਸ ਗੁਰਾਂ ਦੇ ਜਾ ਕੇ, ਇੱਕ ਕੋਮਲ ਕਲੀਆਂ ਦਾ ਬਦਲਾ ਲੈਣ ਗੁਰੂ ਜੀ ਆ ਕੇ।
ਝਾੜ ਪੱਟਣ ਮੁਗਲਾਂ ਦੀ ਅੱਗੇ ਜੋ ਕੁਝ ਕਰੂ ਬਦਾਤਾ, ਓਏ ਅੱਗੇ ਜੋ ਕੁਝ ਕਰੂ ਬਦਾਤਾ। ਦੋ ਬਾਲ ਮਾਸੂਮਾਂ ਨੂੰ ਵੀਰ ਵੇ ਨੀਹਾਂ ਵਿੱਚ ਚਣਿਆ ਤਾ।